ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਆ ਮਾਰਨਿੰਗ ਦਾ ਸਾਢੇ ਅੱਠ ਦਾ, ਸਾਢੇ ਅੱਠ ਹੋ ਗਏ। ਮੈਂ ਆਪਣਾ ਬ੍ਰੇਕਫਾਸਟ ਕਰ ਲਿਆ ਤੇ ਮੈਂ ਹੁਣ ਲੈ ਕੇ ਆਈ ਹਾਂ ਕੌਫੀ ਦਾ ਕੱਪ ਕਰਕੇ ਪੀਂਦੇ ਹਾਂ ਕੌਫੀ ਸਟਰੋਂਗ। ਮੈਨੂੰ ਅੱਜ ਕੱਲ੍ਹ ਕੌਫੀ ਦਾ ਬੜਾ ਕਰੇਜ਼ ਚੜ੍ਹਿਆ ਪਿਆ, ਪਤਾ ਨਹੀਂ ਮੇਰੇ ਅੰਦਰ ਵਾਲੀ ਆਤਮਾ ਨਾ ਕੌਫੀ ਬਹੁਤ ਮੰਗਦੀ ਹੈ, ਬਹੁਤ ਜ਼ਿਆਦਾ ਕੌਫੀ। ਮੈਂ ਹੁਣ ਦੋ ਕੱਪ ਪੀਂਦੀ ਹਾਂ ਦਿਨ 'ਚ, ਪਰ ਸਟਰੋਂਗ ਨਹੀਂ ਚਾਹੀਦੀ ਹੁੰਦੀ। ਮੈਨੂੰ ਹੁੰਦਾ ਕੌਫੀ ਪੀ ਕੇ ਮੈਨੂੰ ਸ਼ਾਂਤੀ ਆ ਜਾਊਗੀ, ਥੋੜ੍ਹਾ ਨਾ ਅੰਦਰੋਂ ਸੈਟਿਸਫੈਕਸ਼ਨ ਜਿਹੀ ਮਿਲਦੀ ਹੈ ਕੌਫੀ ਪੀ ਕੇ। ਤਾਂ ਬ੍ਰੇਕਫਾਸਟ ਮੈਂ ਕਰ ਲਿਆ, ਸਬਜ਼ੀ ਬਣੀ ਪਈ ਹੈ, ਆਟਾ ਗੁੰਨਤਾ, ਕਿਚਨ ਦਾ ਕੰਮ ਹੀ ਹੋਇਆ ਹੁਣ ਤੱਕ ਤਾਂ। ਅਤੇ ਹੁਣ ਮੈਂ ਆਪਣੀ ਕੌਫੀ ਪੀ ਕੇ ਦਵਿੰਦਰ ਅਤੇ ਮੰਮੀ ਦੇ ਫੁਲਕੇ ਬਣਾਉਂਗੀ, ਹੈ ਨਾ, ਫਿਰ ਕਿਚਨ ਸਾਫ਼ ਕਰੂੰਗੀ। ਸਾਫ਼ ਸਫਾਈ ਦਾ ਹਾਲੇ ਕੁਛ ਨਹੀਂ ਕਰਿਆ, ਉਸ ਤੋਂ ਬਾਅਦ ਦੇਖੂੰਗੀ ਕਿਚਨ ਵਗੈਰਾ ਸਾਫ਼ ਕਰਕੇ ਲੌਬੀ ਦੀ ਥੋੜ੍ਹੀ ਬਹੁਤੀ ਡਸਟਿੰਗ ਕਰੂੰਗੀ, ਹੈ ਨਾ, ਕਿਚਨ ਦਾ ਬਲਾਈਂਡ ਸਾਫ਼ ਕਰਨ ਵਾਲਾ ਹੋਇਆ ਪਿਆ, ਫਿਰ ਮੈਂ ਦੇਖਦੀ ਹਾਂ। ਕਿਚਨ 'ਚ ਟਾਈਮ ਲੱਗ ਜਾਂਦਾ ਸਵੇਰੇ ਕਾਫੀ ਟਾਈਮ, ਗਰਮੀ ਵੀ ਬਹੁਤ ਬਹੁਤ ਜ਼ਿਆਦਾ ਗਰਮੀ ਹੈ, ਇੰਨੀ ਗਰਮੀ ਹੈ ਨਾ, ਬਸ ਹੋ ਜਾਂਦੀ ਕੰਮ ਕਰਕੇ ਕਿਚਨ ਦਾ। ਕੌਫੀ ਪੀ ਲਾਂ, ਉਸ ਤੋਂ ਬਾਅਦ ਫਿਰ ਮੈਂ ਫੁਲਕਾ ਵਗੈਰਾ ਬਣਾ ਕੇ ਰੱਖ ਲੂੰਗੀ। ਇੱਧਰ ਅੱਜ ਸਵੇਰੇ ਮੈਂ ਬਣਾਤੀ ਸੀ ਆਲੂ ਪਕੌੜਿਆਂ ਦੀ ਸਬਜ਼ੀ। ਆਲੂ ਪਕੌੜੇ ਵੀ ਨਾ ਗਰਮੀ ਵਿੱਚ ਤਾਂ ਲੱਗਦੇ ਨੇ ਬਹੁਤ ਸਵਾਦ, ਠੰਡ ਵਿੱਚ ਜਮਾਂ ਹੀ ਨਹੀਂ ਵਧੀਆ ਲੱਗਦੇ, ਪਤਾ ਨਹੀਂ ਸਬਜ਼ੀ ਉਹੀ ਹੁੰਦੀ, ਪਤਾ ਨਹੀਂ ਕੀ ਗੱਲ ਠੰਡ ਵਿੱਚ ਚੰਗੇ ਹੀ ਨਹੀਂ ਲੱਗਦੇ। ਅਤੇ ਇੱਧਰ ਬਣ ਗਿਆ ਸੀ ਮੇਰਾ ਬ੍ਰੇਕਫਾਸਟ, ਪਨੀਰ ਦੇ ਵਿੱਚ ਸਬਜ਼ੀਆਂ, ਪਿਆਜ਼, ਟਮਾਟਰ, ਸ਼ਿਮਲਾ ਮਿਰਚ। ਬਹੁਤ ਬਹੁਤ ਜ਼ਿਆਦਾ ਯੰਮੀ ਲੱਗਦਾ। ਪਹਿਲਾਂ ਭੁਲੇਖਾ ਸੀ ਪਨੀਰ ਖਣੀ ਮੋਟਾਪਾ ਲਿਆਉਂਦਾ, ਪਰ ਨਹੀਂ, ਇਹ ਵੀ ਹੁਣ weight loss ਕਰਕੇ ਵਹਿਮ ਨਿਕਲ ਗਿਆ ਵੀ ਪਨੀਰ ਆਪਾਂ ਨੂੰ ਮੋਟਾ ਕਰਦਾ, ਹੈ ਨਾ। ਨਹੀਂ ਮੋਟਾ ਕਰਦਾ, ਹੈਲਦੀ ਹੁੰਦਾ, ਪਰ ਇੱਕ ਉਹਦੀ ਮਾਤਰਾ ਤੁਸੀਂ ਸਹੀ ਰੱਖੋ। ਹੱਦੋਂ ਵੱਧ ਵੀ ਕੋਈ ਚੀਜ਼ ਖਾਣੀ ਹੈ ਨਾ, ਉਹ ਵੀ ਆਪਾਂ ਨੂੰ ਨੁਕਸਾਨ ਕਰ ਦਿੰਦੀ ਆ। ਕੁਆਂਟਿਟੀ ਬਹੁਤ ਇੰਪੋਰਟੈਂਟ ਹੁੰਦੀ ਹੈ weight loss ਜਦੋਂ ਆਪਾਂ ਕਰਦੇ ਹਾਂ, ਕੁਆਂਟਿਟੀ 'ਤੇ ਧਿਆਨ ਦੇਣਾ ਚਾਹੀਦਾ। ਅਤੇ ਹੁਣ ਮੈਂ ਆ ਗਈ ਸੀ ਕਿਚਨ ਦਾ ਕੰਮ ਕਰਕੇ ਬਾਹਰ, ਜਿਹੜਾ ਕਿਚਨ ਵਾਲਾ ਕੱਪੜਾ ਸੀ ਨਾ ਕਿਚਨ ਕਲੀਨ ਕਰਨ ਵਾਲਾ, ਉਹ ਧੋ ਰਹੀ ਸੀ। ਬਹੁਤ ਬਹੁਤ ਗੰਦਾ ਹੋ ਜਾਂਦਾ, ਇੱਕ ਵਾਰ ਧੋ ਧੋ ਦੋ ਦਿਨ ਚੱਲਦਾ, ਤੀਸਰੇ ਦਿਨ ਇੰਨਾ ਗੰਦਾ ਹੋ ਜਾਂਦਾ ਕਿ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ। ਐਂ ਹੁੰਦਾ ਵੀ ਪਹਿਲਾਂ ਇਹਨੂੰ ਵਾਸ਼ ਕਰੀਏ ਫਿਰ ਯੂਜ਼ ਕਰੀਏ। ਅਤੇ ਇਹਨੂੰ ਅੱਛੀ ਤਰ੍ਹਾਂ ਸਰਫ ਪਾ ਕੇ ਮੈਂ ਕੱਪੜੇ ਧੋਣ ਵਾਲੇ ਬਰੱਸ਼ ਨਾਲ ਰਗੜਦੀ ਹੁੰਦੀ ਹਾਂ, ਫਿਰ ਅੱਛੀ ਤਰ੍ਹਾਂ ਮੈਲ ਵਿੱਚੋਂ ਨਿਕਲ ਜਾਂਦੀ ਆ। ਇਹ ਵੀ ਸਾਫ਼ ਰੱਖਣਾ ਜ਼ਰੂਰੀ ਹੋ ਜਾਂਦਾ, ਆਪਣਾ ਕੱਪੜਾ ਸਾਫ਼ ਹੋਊ ਜੇ ਫੇਰ ਹੀ ਆਪਾਂ ਕਿਚਨ ਅੱਛੀ ਤਰ੍ਹਾਂ ਸਾਫ਼ ਕਰ ਪਾਵਾਂਗੇ, ਹੈ ਨਾ, ਨਹੀਂ ਤਾਂ ਫਿਰ ਕੱਪੜੇ ਗੰਦਾ ਹੋਊ, ਸਮੈਲ ਆਈ ਚੱਲੂ, ਉਹਦਾ ਕੋਈ ਫਾਇਦਾ ਨਹੀਂ ਗਾ। ਕੱਪੜਾ ਮੈਂ ਕਿਚਨ ਵਾਲਾ ਧੋ ਕੇ ਧੁੱਪੇ ਪਾਤਾ, ਧੁੱਪ ਜ਼ਰੂਰ ਮੈਂ ਲਗਾਉਂਦੀ ਹੁੰਦੀ ਜਿਸ ਦਿਨ ਮੈਂ ਧੋਵਾਂ, ਧੁੱਪੇ ਸੁਕਾ ਕੇ ਫਿਰ ਅੰਦਰ ਲੈ ਕੇ ਆਉਂਦੀ ਹਾਂ। ਅਤੇ ਹੁਣ ਆ ਗਏ ਸੀ ਅੰਦਰ, ਅੰਦਰ ਨਾ ਥੋੜ੍ਹੀ ਜਿਹੀ ਲੌਬੀ ਦੀ ਸਾਫ਼ ਸਫਾਈ ਕਰਨੀ ਸੀ, ਬਹੁਤ ਜ਼ਿਆਦਾ ਅੱਜ ਮੈਂ ਸਫਾਈ ਵਾਲਾ ਕੰਮ ਨਹੀਂ ਕਰਿਆ, ਛੇੜਿਆ। ਬਸ ਲੌਬੀ ਦਾ ਵਾਸ਼ ਬੇਸਿਨ ਅਤੇ ਥੋੜ੍ਹੀ ਬਹੁਤੀ ਡਸਟਿੰਗ ਕਰੂੰਗੀ, ਇੰਨਾ ਕਿ ਅੱਜ ਮੈਂ ਸਾਫ਼ ਸਾਫ਼ ਸਫਾਈ ਦਾ ਕੰਮ ਕਰਿਆ ਸੀਗਾ। ਅਤੇ ਮੇਰੇ ਕੋਲ ਲਾਸਟ ਵੀਡੀਓ 'ਚ ਨਾ ਕਮੈਂਟਸ ਆਏ ਸੀ ਭੈਣਾਂ ਦੇ, ਮੈਂ ਉਹਨਾਂ ਦਾ ਨਾਮ ਬੋਲ ਰਹੀ ਹਾਂ।
ਰਾਜਵੰਤ ਕੌਰ, ਜ਼ਿਲ੍ਹਾ ਬਰਨਾਲਾ ਤੋਂ।
ਪਰਮਜੀਤ ਕੌਰ ਜਲੰਧਰ ਤੋਂ, ਪ੍ਰੀਤ ਮਾਨਸ਼ਾਹੀਆ ਬੀਰ ਖੁਰਦ ਤੋਂ, ਬੀਰ ਖੁਰਦ ਪਿੰਡ ਤਾਂ ਸਾਡੇ ਨੇੜੇ ਹੀ ਰਹਿ ਜਾਂਦਾ ਮਾਨਸਾ ਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. ਆਪਣੇ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਸਪੋਰਟ ਕਰਦੇ ਹੋ ਨਾ, ਤੁਹਾਡੇ ਸਪੋਰਟ ਸਦਕਾ ਹੀ ਅੱਜ ਮੇਰਾ ਚੈਨਲ ਇੱਥੇ ਤੱਕ ਆ ਗਿਆ, ਮੈਂ ਇੱਥੇ ਤੱਕ ਆ ਗਈ, ਹੈ ਨਾ। ਬਹੁਤ ਬਹੁਤ thank you, because audience the support ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਡੀਅੰਸ ਸਪੋਰਟ ਨਹੀਂ ਕਰੂ ਕਿਸੇ ਕ੍ਰੀਏਟਰ ਨੂੰ, ਫਿਰ ਅੱਗੇ ਕਿਵੇਂ ਵਧੂਗਾ, ਅੱਗੇ ਤੱਕ ਆਪਣਾ ਉਹ ਮੋਟੀਵੇਟ ਕਿਵੇਂ ਹੋਊਗਾ ਹੋਰ ਵੀਡੀਓਜ਼ ਲਈ, ਹੈ ਨਾ। ਤੁਹਾਡੇ ਪਿਆਰ ਸਦਕਾ ਹੀ ਮੋਟੀਵੇਸ਼ਨ ਮਿਲਦੀ ਹੈ, ਫਿਰ ਹੀ ਦਿਲ ਕਰਦਾ ਵੀ ਹਾਂ ਠੀਕ ਆ, ਆਪਣੀ ਆਡੀਅੰਸ ਆਪਾਂ ਨੂੰ ਪਸੰਦ ਕਰਦੀ ਆ, ਆਪਾਂ ਨੂੰ ਸਪੋਰਟ ਕਰਦੀ ਹੈ ਨਾ, ਵੀ ਆਪਾਂ ਹੋਰ ਵੀਡੀਓ ਬਣਾਈਏ।
ਸੋ ਬਹੁਤ ਬਹੁਤ thank you, ਤੁਸੀਂ ਬਹੁਤ ਪਿਆਰ ਦਿੰਦੇ ਹੋ, ਸਪੋਰਟ ਕਰਦੇ ਹੋ, ਤਾਂ ਹੀ ਮੇਰਾ ਵੀ ਦਿਲ ਕਰਦਾ ਕਿ ਹੋਰ ਵੀਡੀਓਜ਼ ਬਣਾਵਾਂ, ਨਹੀਂ ਤਾਂ ਮੈਂ ਤਾਂ ਕਿੱਦੇ ਦੀ ਹਿੰਮਤ ਹਾਰ ਗਈ ਹੁੰਦੀ। ਹੁਣ ਤੇ ਮੈਂ ਲੌਬੀ ਦੀ ਵੀ ਥੋੜ੍ਹੀ ਬਹੁਤੀ ਕਰੂੰਗੀ ਡਸਟਿੰਗ। ਬਸ ਇਹ ਸੈਂਟਰ ਟੇਬਲ, ਵਾਸ਼ ਬੇਸਿਨ ਧੋਤਾ ਅਤੇ ਐਂ ਹੁੰਦਾ ਵੀ ਚੱਲ ਲੌਬੀ 'ਚ ਆਪਾਂ ਬੈਠਣਾ ਉੱਠਣਾ ਹੈ ਨਾ, ਦਿਨੇ ਖਾਣਾ ਵਗੈਰਾ ਖਾਣਾ ਅਤੇ ਵਧੀਆ ਲੱਗੇ, ਕੋਈ ਆਊਗਾ ਭੈਣ ਭਾਈ ਤਾਂ ਲੌਬੀ 'ਚ ਹੀ ਪਹਿਲਾਂ ਆ ਕੇ ਖ ਆਪਾਂ ਬਹਿੰਦੇ ਹਾਂ, ਖੜ੍ਹਦੇ ਹਾਂ ਅਤੇ ਅੱਛੀ ਲੱਗੀ ਲੱਗਣੀ ਚਾਹੀਦੀ। ਹੋਰ ਡਸਟਿੰਗ ਹੋਵੇ ਨਾ ਹੋਵੇ, ਪਰ ਮੈਨੂੰ ਐਂ ਹੁੰਦਾ ਵੀ ਲੌਬੀ ਜ਼ਰੂਰ ਸਾਫ਼ ਹੋਵੇ, ਇਹ ਨਾ ਗੰਦੀ ਹੋਵੇ। ਵੀ ਬੈਠੀਏ ਦੇਖੋ ਟੇਬਲ ਵੀ ਆਪਾਂ ਨੂੰ ਸਾਫ਼ ਸੁਥਰਾ ਲੱਗੇ, ਇਹ ਚੀਜ਼ ਗੰਦੀ ਨਾ ਹੋਵੇ। ਨਹੀਂ ਸੋ ਇੰਨੀ ਕੁ ਮੈਂ ਜ਼ਰੂਰ ਸਾਫ਼ ਸਫਾਈ ਕਰਦੀ ਹਾਂ, ਹੋਰ ਜ਼ਿਆਦਾ ਮੈਂ ਕਰਾਂ ਨਾ ਕਰਾਂ, ਦਿਲ ਕਰੇ ਨਾ ਕਰੇ, ਪਰ ਇੰਨੀ ਕੁ ਸਾਫ਼ ਸਫਾਈ ਜ਼ਰੂਰੀ ਹੋ ਜਾਂਦੀ ਆ। ਸੋਫੇ 'ਤੇ ਕੱਪੜਾ ਸੈੱਟ ਕਰਤਾ, ਟੇਬਲ 'ਤੇ ਕੱਪੜਾ ਮਾਰਤਾ ਅਤੇ ਹੁਣ ਸਾਹਮਣੇ ਜਿਹੜਾ ਟੇਬਲ ਆ, ਕਹੂੰ ਸਾਹਮਣੇ ਨਾ ਡਸਟ ਬਹੁਤ ਜ਼ਿਆਦਾ ਆਉਂਦੀ ਆ ਅਤੇ ਇਹ ਵੀ ਕੱਪੜਾ ਮਾਰ ਦੂੰਗੀ। ਇਹ 'ਤੇ ਵੀ ਬਹੁਤ ਨਿੱਕੀ ਨਿੱਕੀ ਡਸਟ ਆ, ਸ਼ੀਸ਼ੇ 'ਤੇ ਦਿਖਦੀ ਵੀ ਜ਼ਿਆਦਾ ਆ, ਇਹ ਕੱਪੜਾ ਮਾਰ ਦੂੰਗੀ। ਇੰਨਾ ਕੁ ਮੇਰਾ ਸਾਫ਼ ਸਫਾਈ ਦਾ ਕੰਮ ਸੀਗਾ। ਅਤੇ ਇਸ ਤੋਂ ਬਾਅਦ ਸਾਡਾ ਕਿਤੇ ਜਾਣ ਦਾ ਬਣ ਗਿਆ ਸੀ ਪਲੈਨ, ਫਿਰ ਅਸੀਂ ਉੱਧਰ ਤਿਆਰੀ ਕਰ ਲਈ। ਦੋ ਦਿਨ ਵੀਡੀਓ ਨਹੀਂ ਆਈ, ਤਾਂ ਹੀ ਵੀਡੀਓ ਨਹੀਂ ਆਈ ਕਿ ਅਸੀਂ ਕਿਤੇ ਚਲੇ ਗਏ ਸੀਗੇ ਦੋ ਦਿਨਾਂ ਲਈ, ਹੈ ਨਾ। ਅਤੇ ਫਿਰ ਕੁਝ ਕਿਤੇ ਜਾਂਦੇ ਹਾਂ, ਫਿਰ ਵੀਡੀਓ ਦੀ ਐਡੀਟਿੰਗ ਨਹੀਂ ਮੇ ਮੇਰੇ ਤੋਂ ਹੋ ਪਾਉਂਦੀ ਹੈਗੀ, ਥੋੜ੍ਹੀ ਨੈੱਟ ਦੀ ਵੀ ਪ੍ਰੋਬਲਮ ਹੁੰਦੀ, ਵਾਈਫਾਈ ਵੀ ਚਾਹੀਦਾ ਹੁੰਦਾ। ਅਤੇ ਟਾਈਮ ਹੋ ਗਿਆ ਦੋ ਵਜੇ ਦਾ, ਅਸੀਂ ਘਰੋਂ ਚੱਲੇ ਸੀ ਸਵਾ ਇੱਕ, ਸਵਾ ਇੱਕ ਚੱਲੇ ਸੀਗੇ, ਸਵਾ ਇੱਕ ਚੱਲੇ ਸੀ ਘਰੋਂ ਅਤੇ ਅੱਜ ਜਾ ਰਹੇ ਹਾਂ ਆਪਾਂ ਲੰਬੇ ਸਫ਼ਰ 'ਤੇ।
ਸੋ
ਲੰਬੇ ਸਫ਼ਰ 'ਤੇ ਜਾ ਰਹੇ ਹਾਂ ਅੱਜ ਆਪਾਂ ਆਪਣੀ ਰਿਸ਼ਤੇਦਾਰੀ ਵਿੱਚ, ਮੇਰੇ ਭੂਆ ਜੀ ਕੋਲ ਚੱਲੇ ਹਾਂ। ਵਿੱਚ ਰਸਤੇ ਵਿੱਚ ਮੇਰੇ ਕਾਫੀ ਸਬਸਕ੍ਰਾਈਬਰਸ ਦੇ ਪਿੰਡ ਸ਼ਹਿਰ ਵੀ ਆਉਣਗੇ, ਉਹਨਾਂ ਦੇ ਪਿੰਡ ਸ਼ਹਿਰ 'ਚੋਂ ਵੀ ਲੰਘਾਂਗੇ। ਅਬ ਅੱਜ ਕਿਹੜੇ ਰਸਤੇ ਜਾ ਰਹੇ ਹਾਂ?
ਬਰਨਾਲਾ, ਰਾਏਕੋਟ,
ਬਰਨਾਲਾ, ਫਿਰ ਰਾਏਕੋਟ, ਲੁਧਿਆਣਾ।
ਲੁਧਿਆਣਾ।
ਲੁਧਿਆਣਾ ਆ, ਉਹ ਮਲੇਰਕੋਟਲਾ ਨਹੀਂ ਆਉਂਦਾ?
ਨਾ, ਮਲੇਰਕੋਟਲਾ ਉਧਰ।
ਅੱਛਾ, ਅੱਗੇ ਆਪਾਂ ਸੰਗਰੂਰ ਧੂਰੀ ਮਲੇਰਕੋਟਲਾ ਹੋ ਕੇ ਜਾਂਦੇ ਹਨਾ।
ਹਾਂ, ਹਾਂਜੀ।
ਅੱਜ ਅੱਜ ਆਪਾਂ ਚੱਲੇ ਲੁਧਿਆਣੇ। ਲੁਧਿਆਣੇ ਨੇ ਮੇਰੇ ਭੂਆ ਜੀ, ਉਹਨਾਂ ਕੋਲ ਚੱਲੇ ਹਾਂ, ਕਾਫੀ ਟਾਈਮ ਬਾਅਦ ਚੱਲੇ ਹਾਂ ਅੱਜ ਵੀ ਚਲੋ ਇੱਕ ਦਿਨ ਜਾ ਕੇ ਆਈਏ ਹਨਾ। ਕਾਫੀ ਟਾਈਮ ਤੋਂ ਉਹ ਵੀ ਕਹਿ ਰਹੇ ਸੀ, ਸਾਡਾ ਵੀ ਮਨ ਸੀ, ਪਰ ਕੰਮਾਂ 'ਚ ਦਵਿੰਦਰ ਇੰਨੇ ਬਿਜ਼ੀ ਸੀਗੇ, ਹੁਣ ਖੇਤੋਂ ਫ੍ਰੀ ਹੋਏ ਨੇ, ਜੀਰੀ ਵਗੈਰਾ ਲੱਗ ਗਈ ਸਾਰੀ ਆਪਣੀ, ਡਨ ਆਲ ਘਰਾਂ ਦੀ ਆ,
ਇਹ ਜੀਰੀ ਤਾਂ ਲੱਗ ਗਈ, ਕੰਮ ਤਾਂ ਰਹਿੰਦਾ ਹੀ ਆ।
ਕੰਮ ਤਾਂ ਰਹਿੰਦੇ ਨੂੰ, ਜੀਰੀ ਤਾਂ ਲੱਗਣ ਲੱਗ ਗਈ ਨਾ ਸਾਰੀ।
ਹਾਂ ਹਾਂ
ਠੀਕ ਹੈ, ਹੁਣ ਤਾਂ ਰੇਹ ਸਪਰੇਅ ਵਗੈਰਾ ਕਰਨੀ ਆ, ਹਜੇ ਕੁਛ ਹੀ ਕਰਨਾ ਹੈ, ਦਵਾਈ ਬੂਟੀ ਪਾਣੀ, ਕੋਈ ਪਾਣੀ ਪੂਣੀ ਲਾਉਣਾ, ਬਸ ਆਹ ਕੰਮ ਰਹਿ ਗਿਆ।
ਹਾਂ,
ਹੁਣ ਵਿਹਲੇ ਆ, ਪਰ ਇਹ ਨਹੀਂ ਵਿਹਲੇ ਹੋ ਸਕਦੇ, ਤੁਸੀਂ ਨਹੀਂ ਵਿਹਲੇ ਹੋ ਸਕਦੇ।
ਵਿਹਲੇ ਹੀ ਆ ਦੇ ਨਾਲ ਚੱਲ ਪਿਆ।
ਜਦੋਂ ਮੇਰਾ ਜੀਅ ਕਰਦਾ ਕਿਤੇ ਜਾਣ ਨੂੰ ਉਦੋਂ ਲੈ ਕੇ ਨਹੀਂ ਜਾਂਦੇ, ਅੱਜ ਮੈਨੂੰ ਧੱਕੇ ਨਾਲ ਲੈ ਕੇ ਆਏ ਵੀ ਚੱਲ।
ਆਈ ਵਿਹਲਾ ਮੇਰਾ ਕਿਹੜਾ ਕੋਈ ਡਿਊਟੀ ਆ।
ਮੇਰਾ ਮਨ ਨਹੀਂ ਸੀ, ਮੈਨੂੰ ਐਂ ਲੱਗਦਾ ਸੀ ਵੀ ਇੰਨੀ ਗਰਮੀ, ਇੰਨੀ ਗਰਮੀ ਵੀ ਘਰੇ ਆਰਾਮਦਾਰੀ ਘਰੇ ਬਹਿ ਜਾਈਏ। ਮੌਸਮ ਬੱਦਲਵਾਈ ਹੋਈ ਪਈ ਆ, ਪਤਾ ਨਹੀਂ ਬਾਰਿਸ਼ ਕਿੱਥੇ ਹੋ ਰਹੀ ਹੈ, ਕਿੱਥੇ ਹੋਊਗੀ, ਕੁਛ ਨਹੀਂ ਪਤਾ ਹੈਗਾ। ਗਰਮੀ ਇੰਨੀ ਆ, ਬੱਦਲ ਰੋਜ਼ ਹੁੰਦਾ ਪਰ ਮੀਂਹ ਜਮਾਂ ਨਹੀਂ ਆਉਂਦਾ ਹੈਗਾ। ਦੇਖੋ ਅੱਜ ਕਿੱਥੇ ਮੀਂਹ ਪੈਂਦਾ, ਮਾਨਸਾ ਪੈਂਦਾ ਕਿ ਲੁਧਿਆਣੇ ਪੈਂਦਾ। ਮਾਨਸਾ ਜਮੀ ਨਹੀਂ ਮੀਂਹ ਪਿਆ ਆਪਣੇ, ਚਾਰ ਤਰੀਕ ਦਾ ਪਿਆ, ਉਦੋਂ ਮੁੜ ਕੇ ਪਿਆ ਹੀ ਨਹੀਂ ਗਾ, ਦੁਬਾਰੇ ਚਾਰ ਆਉਣ ਵਾਲੀ ਹੋ ਗਈ।
ਕਿੱਥੇ ਆ ਗਏ ਆਪਾਂ?
ਆਪਾਂ ਆ ਗਏ ਨਾ ਪੱਖੋ।
ਹੰਡਿਆਏ ਪੱਖੋ ਆ ਗਏ। ਪੱਖੋ ਜ਼ਿਲ੍ਹਾ ਬਰਨਾਲਾ। ਰਾਤ ਮੈਨੂੰ ਕਮੈਂਟ ਆਇਆ ਸੀ ਇਹਨਾਂ ਦਾ।
ਅੱਛਾ।
ਹਾਂ, ਪੱਖੋ ਕਲਾਂ ਜ਼ਿਲ੍ਹਾ ਬਰਨਾਲਾ, ਨਾਮ ਵੀ ਸੀ ਮੈਂ ਭੁੱਲ ਗਈ, ਹਰਜਿੰਦਰ ਕੌਰ, ਪਤਾ ਨਹੀਂ ਕੀ ਨਾਮ ਲਿਆ ਸੀ ਉਹਨਾਂ ਨੇ, ਰਾਜਵਿੰਦਰ ਕੌਰ, ਪਤਾ ਨਹੀਂ ਕੁਛ ਏਦਾਂ ਨਾਮ ਸੀਗਾ। ਕਹਿੰਦੇ ਸੀ ਮੇਰਾ ਨਾਮ ਲਿਓ ਉਹਨਾਂ ਦੇ ਪਿੰਡ। ਮੈਂ ਕਿਹਾ ਕਾਫੀ ਮੇਰੇ ਸਬਸਕ੍ਰਾਈਬਰ ਦੇ ਪਿੰਡ ਸ਼ਹਿਰ ਆਉਣਗੇ, ਫਿਰ ਉਹ ਵੀਡੀਓ ਦੇਖ ਕੇ ਕਹਿਣਗੇ ਸਾਡੇ ਪਿੰਡ ਵਿੱਚ, ਸਾਡੇ ਸ਼ਹਿਰ ਵਿੱਚ ਹੀ ਲੰਘੇ ਤੁਸੀਂ। ਜਿਵੇਂ ਆਪਾਂ ਪਹਿਲਾਂ ਬਠਿੰਡੇ ਗਏ ਸੀ, ਆਪਾਂ ਕੋਟ ਸ਼ਮੀਰ ਵਿੱਚ ਹੀ ਲੰਘੇ ਸੀ। ਮੈਂ ਤੁਹਾਨੂੰ ਲੰਘਦੇ ਹੋਏ ਕਿਹਾ ਸੀ ਕਿ ਮੇਰੇ ਸਬਸਕ੍ਰਾਈਬਰ ਨੇ ਇੱਥੋਂ ਦੇ, ਹਨਾ।
ਹੂੰ।
ਤੁਸੀਂ ਕਹਿੰਦੇ ਤੁਹਾਨੂੰ ਤੁਹਾਨੂੰ ਕਮੈਂਟ ਆਊਗਾ ਕਿ ਤੁਸੀਂ ਸਾਡੇ ਪਿੰਡ ਵਿੱਚ ਹੀ ਲੰਘੇ। ਉਹੀ ਗੱਲ ਹੋਈ। ਦੇਖੋ, ਜਦੋਂ ਵੀਡੀਓ ਦੇਖੀ ਉਹਨਾਂ ਨੇ, ਉਹਨਾਂ ਨੇ ਇਹੀ ਕਮੈਂਟ ਕਰਿਆ, ਕਹਿੰਦੇ ਤੁਸੀਂ ਸਾਡੇ ਪਿੰਡ ਵਿੱਚ ਹੀ ਲੰਘੇ, ਸਾਡੇ ਘਰ ਅੱਗੋਂ ਜੀ ਲੰਘੇ ਕਹਿੰਦੇ।
ਅੱਛਾ।
ਹਾਂ, ਹੁਣ ਵੀ ਭੈਣਾਂ ਹੀ ਕਮੈਂਟ ਕਰਨਗੀਆਂ, ਤੁਸੀਂ ਸਾਡੇ ਪਿੰਡ ਵਿੱਚ ਹੀ ਲੰਘੇ, ਤੁਸੀਂ ਸਾਡੇ ਸ਼ਹਿਰ ਵਿੱਚ ਹੀ ਲੰਘੇ। ਚਲੋ, ਪਤਾ ਨਹੀਂ ਰੱਬ ਕਿਹਦਾ ਮੇਲ ਕਿੱਥੇ ਕਰਾਉਂਦਾ, ਕੁਛ ਨਹੀਂ ਪਤਾ ਕਿਹਦਾ ਦਾਣਾ ਪਾਣੀ ਕਿੱਥੇ ਲਿਖਿਆ ਨਾ। ਜਿਵੇਂ ਜਿਵੇਂ ਜਿੱਥੇ ਅਸੀਂ ਦਾਣਾ ਪਾਣੀ ਲਿਖਿਆ, ਉੱਥੇ ਜਾ ਕੇ ਹਰ ਹਾਲ 'ਚ ਆਪਾਂ ਨੂੰ ਚੁਗਣਾ ਪੈਂਦਾ। ਸਾਡਾ ਅੱਜ ਦਾਣਾ ਪਾਣੀ ਲਿਖਿਆ ਹੋਇਆ ਸਾਡੀ ਭੂਆ ਜੀ ਕੋਲ, ਅਸੀਂ ਉੱਥੇ ਚੁਗਣ ਜਾਂਦੇ ਹਾਂ, ਉੱਥੇ ਚੁੱਗ ਕੇ ਆਉਂਦੇ ਆਪਣਾ ਦਾਣਾ ਪਾਣੀ। ਸਾਡੀ ਮੋਹਰ ਅੱਜ ਉੱਥੇ ਲੱਗੀ ਹੋਈ ਹੈ। ਅਸੀਂ ਪਹੁੰਚ ਗਏ ਰਾਏਕੋਟ। ਰਾਏਕੋਟ ਇੱਥੇ ਰੁਕਿਆ, ਦਵਿੰਦਰ ਗਏ ਨੇ ਕੁਛ ਲੈਣ, ਭੂਆ ਜੀ ਹੋਰਾਂ ਲਈ ਕੁਛ ਮਿਠਾਈ ਵਗੈਰਾ ਕੁਛ ਲੈਣ ਗਏ ਨੇ, ਸਨੈਕਸ, ਕੁਛ ਨਮਕੀਨ, ਦੇਖਦੇ ਕੀ ਮਿਲੂਗਾ। ਤੇ ਹੋ ਰਹੀ ਹੈ ਇੱਥੇ ਬਾਰਿਸ਼, ਹਲਕੇ ਫੁਲਕੇ ਬੂੰਦਾਬਾਂਦੀ ਹੈ, ਕੋਈ ਉਹ ਭਾਰੀ ਮੀਂਹ ਨਹੀਂ, ਮੀਂਹ ਵਾਲੀ ਗੱਲ ਨਹੀਂ ਹੈਗੀ, ਬੂੰਦਾਬਾਂਦੀ ਜਿਹੀ ਹੋ ਰਹੀ ਹੈ। ਰਾਹ 'ਚ ਵੀ ਸਾਨੂੰ ਕਿਤੇ ਮੀਂਹ ਨਹੀਂ ਮਿਲਿਆ, ਕਿਤੇ ਵੀ ਨਹੀਂ ਮੀਂਹ ਮਿਲਿਆ। ਬਰਨਾਲੇ ਤੋਂ ਪਿੱਛੇ ਮਿਲਿਆ ਸੀ ਥੋੜ੍ਹੇ ਜਿਹੇ ਏਰੀਏ ਵਿੱਚ, ਉਹ ਵੀ ਹਲਕੀ ਜਿਹੀ ਬਾਰਿਸ਼ ਮਿਲੀ ਸੀਗੀ, ਹੋ ਹਟੀ ਸੀਗੀ, ਨਹੀਂ ਸਾਨੂੰ ਕਿਤੇ ਵੀ ਮੀਂਹ ਨਹੀਂ ਮਿਲਿਆ ਰਸਤੇ ਵਿੱਚ। ਇਹ ਹੈਗਾ ਬਾਲਾ ਜੀ ਹੋਟਲ, ਬਾਲਾ ਜੀ ਸਵੀਟਸ। ਦੂਜੇ ਸ਼ਹਿਰ 'ਚ ਪਤਾ ਵੀ ਨਹੀਂ ਹੁੰਦਾ ਹਨਾ। ਜਦੋਂ ਵੀ ਕਿਤੇ ਕੁਛ ਲੈ ਕੇ ਜਾਣਾ ਹੋਵੇ ਨਾ, ਅਸੀਂ ਪ੍ਰੈਫਰ ਕਰਦੇ ਕਿ ਆਪਦੇ ਸ਼ਹਿਰ 'ਚੋਂ ਚੀਜ਼ ਲੈ ਕੇ ਜਾਈਏ, ਕਿਉਂਕਿ ਆਪਾਂ ਨੂੰ ਆਪਦੇ ਸ਼ਹਿਰ ਦੀ ਚੀਜ਼ ਦਾ ਪਤਾ ਹੁੰਦਾ ਵੀ ਆਹ ਦੁਕਾਨ ਦਾ, ਆਹ ਸ਼ੋਪ ਦਾ ਹਨਾ ਟੇਸਟ ਵਧੀਆ ਹੈਗਾ। ਦੂਜੇ ਸ਼ਹਿਰ ਦਾ ਪਤਾ ਨਹੀਂ ਹੁੰਦਾ। ਆਪਦੀ ਤਾਂ ਆਪਾਂ ਚੀਜ਼ ਚੰਗੀ ਲੈ ਕੇ ਆਉਂਦੇ ਹਾਂ ਵੀ ਮਾੜੀ ਨਾ ਲੈ ਕੇ ਜਾਈਏ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ ਮਠਿਆਈ ਵਾਲੀ ਸ਼ੋਪ ਦੀ ਮਠਿਆਈ ਸਭ ਤੋਂ ਵਧੀਆ ਹੈਗਾ। ਆਪਦੇ ਸ਼ਹਿਰ ਦਾ ਪਤਾ ਹੁੰਦਾ। ਪਰ ਸਾਡਾ ਪ੍ਰੋਗਰਾਮ ਅੱਜ ਮਾਰਨਿੰਗ 'ਚ ਹੀ ਬਣਿਆ ਤੇ ਦਵਿੰਦਰ ਮਾਨਸਾ ਗਏ ਨਹੀਂ ਹੈਗੇ, ਤੇ ਰਸਤੇ 'ਚ ਵੀ ਕੋਈ ਸ਼ਹਿਰ ਨਹੀਂ ਹੈ। ਬਰਨਾਲੇ ਤੋਂ ਵੀ ਅਸੀਂ ਬਾਹਰ ਬਾਹਰ ਜੀ ਆ ਗਏ, ਬਸ ਰਾਏਕੋਟ ਹੀ ਆਇਆ ਸ਼ਹਿਰ, ਇਸ ਸੋਚਿਆ ਚਲੋ ਇੱਥੋਂ ਲੈ ਲਈਏ। ਅੱਗੇ ਇੱਕ ਦੋ ਵਾਰੀ ਆ ਸ਼ੋਪ 'ਤੇ ਰੁਕੇ ਹਾਂ, ਦੇਖਣ ਨੂੰ ਤਾਂ ਬਹੁਤ ਵਧੀਆ, ਪਰ ਲੈ ਕੇ ਤਾਂ ਕੁਛ ਨਾ ਕੁਛ ਜਾਵਾਂਗੇ, ਪਰ ਇਹ ਡਰ ਹੁੰਦਾ ਵੀ ਟੇਸਟ ਵਧੀਆ ਹੋਵੇ ਚੀਜ਼ ਦਾ, ਪੈਸੇ ਵੀ ਦੇਖੋ ਆਪਾਂ ਲਾਵਾਂਗੇ, ਚੀਜ਼ ਵੀ ਵਧੀਆ ਹੋਵੇ। ਲੋ ਜੀ, ਅਸੀਂ ਆ ਗਏ ਭੂਆ ਜੀ ਕੋਲੇ, ਚਾਹ ਪਾਣੀ ਪੀ ਲਿਆ, ਗੱਲਾਂ ਬਾਤਾਂ ਕਰ ਲਈਆਂ। ਨਾਲ ਮੈਂ ਕਿਚਨ 'ਚ ਖੜੀ ਸੀ ਭੂਆ ਜੀ ਕੋਲੇ, ਭੂਆ ਜੀ ਕਰ ਰਹੇ ਨੇ ਡਿਨਰ ਦੀ ਤਿਆਰੀ, ਖਾਣਾ ਬਣਾ ਕੇ ਰੱਖ ਰਹੇ ਨੇ।
ਹਾਂ।
ਭੁਰਜੀ ਬਣਾ ਰਹੇ ਨੇ ਪਨੀਰ ਦੀ, ਪਹਿਲਾਂ ਭਿੰਡੀ ਬਣਾਤੀ, ਦਾਲ ਬਣਾਤੀ, ਹੁਣ ਬਣਾ ਬਣਾ ਰਹੇ ਨੇ ਭੁਰਜੀ। ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈ, ਬਹੁਤ ਗਰਮੀ ਹੈ।
ਹਾਂ, ਗਰਮੀ ਬਹੁਤ ਹੈ। ਬਹੁਤ ਗਰਮੀ ਹੈ।
ਤੇ ਬਸ ਆਟਾ ਗੁੰਨਿਆ, ਫਿਰ ਫਿਰ ਆਪਾਂ ਬਹਿ ਕੇ ਸੋਫੇ 'ਤੇ ਬਹਿ ਜਾਂਗੇ ਬਣਾ ਲਓ ਤੇ ਖਾਣਾ ਬਣਾ ਕੇ ਰੱਖ ਲਾਂ, ਜੋ ਖਾਣਾ ਉਹ ਚਲੋ ਫੁਲਕੇ ਬਣਾ ਲਾਂਗੇ।
ਹੂੰ। ਹਾਂ। ਹਾਂ।
ਮੈਂ ਤੁਹਾਨੂੰ ਦਿਖਾਉਣੀ ਭੂਆ ਜੀ ਦੀ ਕਿਚਨ।
ਹਾਂ।
ਇਕੱਲੇ ਨੇ ਭੂਆ ਜੀ, ਇੰਨੀ ਜ਼ਿਆਦਾ ਸਾਫ ਸਫਾਈ ਸਾਂਭ ਸੰਭਾਲ ਹੁੰਦੀ ਨਹੀਂ ਉਹ।
ਆਹ ਭੂਆ ਜੀ ਦੀ ਕਿਚਨ ਹੈ। ਤੇ ਇੱਧਰ ਤੁਹਾਨੂੰ ਦਿਖਾਉਂਦੇ ਇੱਕ ਹੋਰ ਚੀਜ਼ ਭੂਆ ਜੀ ਕੋਲ ਹੈਗੀ ਹੈ, ਤੇਲ ਕੱਢਣ ਵਾਲੀ ਮਸ਼ੀਨ। ਹਰ ਇੱਕ ਚੀਜ਼ ਦਾ ਭੂਆ ਜੀ ਤੇਲ ਕੱਢ ਦਿੰਦੀ ਇਹ, ਸਰ੍ਹੋਂ ਦਾ, ਬਦਾਮ ਦਾ ਤੇ ਉਹ ਤਿਲਾਂ ਦਾ, ਅਲਸੀ ਦਾ, ਜਿਹੜਾ ਮਰਜ਼ੀ ਤੇਲ ਕੱਢ ਲਓ।
ਹਾਂ, ਸਰੋਂ ਦਾ, ਤਿਲਾਂ ਦਾ, ਬਦਾਮਾਂ ਦਾ, ਹਾਂ, ਜਿਹੜਾ ਮਰਜ਼ੀ। ਹਾਂ,
ਇਹਦੇ ਵਿੱਚ ਨੀਚੇ ਫਿਲਟਰ ਹੋ ਕੇ ਤੇਲ ਆ ਜਾਂਦਾ।
ਆਟੇ ਵਾਲੀ ਚੱਕੀ ਵੀ ਦਿਖਾ ਦੇ, ਆਟੇ ਵਾਲੀ।
ਅੱਛਾ, ਇਹਦੇ ਵਿੱਚ ਆ ਜਾਂਦਾ ਤੇਲ ਹੈ, ਤੇਲ ਕੱਢਣ ਵਾਲੀ ਮਸ਼ੀਨ। ਕਿੰਨਾ ਟਾਈਮ ਲੱਗਦਾ ਭੂਆ ਜੀ?
ਇਹ ਤਾਂ ਪੰਦਰਾਂ ਵੀਹ ਮਿੰਟਾਂ 'ਚ ਕੱਢ ਦਿੰਦੀ ਹੈ।
ਅੱਛਾ, ਕਿੰਨੇ ਕੁ ਸਰ੍ਹੋਂ ਪਾਉਂਦੇ ਹੋ ਫਿਰ ਤੁਸੀਂ ਇਹਦੇ ਵਿੱਚ?
ਇੱਕ ਇੱਕ ਥੋੜ੍ਹੀ ਜਿਹੀ ਪਾਉਣੀ, ਅੱਧਾ ਅੱਧਾ ਕਿੱਲੋ ਪਾਉਣਾ, ਨਾਲ ਦੀ ਨਾਲ ਪਾਈ ਜਾਂਦੀ।
ਆ ਉੱਪਰ ਇਹਦੇ ਵਿੱਚ ਸਰ੍ਹੋਂ ਪੈ ਜਾਂਦੀ ਹੈ ਨਾ, ਇਹਦੇ ਵਿੱਚ ਸਰ੍ਹੋਂ ਪੈ ਕੇ ਨੀਚੇ ਉਰ ਤੇਲ ਨਿਕਲ ਆਉਂਦਾ।
ਹਾਂ ਹਾਂ ਹਾਂ
ਅੱਛਾ, ਇਹ ਤਾਂ ਵਧੀਆ, ਤੁਸੀਂ ਫਰੈਸ਼ ਕੱਢ ਲਓ ਥੋੜ੍ਹਾ ਜਿਹਾ, ਹਨਾ।
ਹਾਂ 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 ਇਕੱਠਾ ਕੱਢ ਕੇ ਰੱਖ ਲਈ, ਇਕੱਠਾ ਕੱਢ ਕੇ ਆਰਾਮ ਨਾਲ ਇਕੱਠਾ ਕੱਢ ਕੇ ਰੱਖ ਲਈ।
ਹਾਂ, ਠੀਕ ਹੈ। ਤੇ ਆਹ ਹੈਗੀ ਭੂਆ ਜੀ ਕੋਲ ਆਟਾ ਆਟਾ ਪੀਸਣ ਵਾਲੀ ਮਸ਼ੀਨ, ਚੱਕੀ।
ਚੱਕੀ।
ਅੱਛਾ, ਇਹ ਆਟਾ ਪੀਸਣ ਵਾਲੀ, ਇਹ 'ਚ ਤੁਸੀਂ ਕਿਹੜਾ ਕਿਹੜਾ ਆਟਾ ਪੀਸ ਲੈਂਦੇ ਹੋ?
ਜਿਹੜਾ ਮਰਜ਼ੀ,
ਜਿਹੜਾ ਮਰਜ਼ੀ ਪੀਸ ਲਓ, ਬੇਸਣ ਹੋ ਗਿਆ, ਕਣਕ ਦਾ, ਮੱਕੀ ਦਾ ਹੈ, ਬਾਜਰੇ ਦਾ, ਹੂੰ, ਜਿਹੜਾ ਮਰਜ਼ੀ ਆਟਾ ਪੀਸ ਲਓ।
ਮੱਕੀ ਦਾ, ਬੇਸਣ, ਬਾਜਰੇ ਦਾ, ਜਿਹੜਾ ਮਰਜ਼ੀ ਪੀਸ ਲਓ, ਜਿਹੜਾ ਮਰਜ਼ੀ ਪੀਸ ਲਓ।
ਆਹ ਨੀਚੇ ਡਰਮ ਆ,
ਹੈਂ।
ਆਹ ਨੀਚੇ ਡਰਮ ਅਟੈਚ ਹੁੰਦੇ, ਇਹਦੇ ਵਿੱਚ ਆਟਾ ਆ ਜਾਂਦਾ।
ਹਾਂ ਹਾਂ, ਡੱਬਾ
ਠੀਕ ਹੈ। ਇਹਦੇ ਵਿੱਚ ਆਪਾਂ ਉੱਪਰੋਂ ਪਾ ਦਿੰਦੇ ਹਾਂ ਕਣਕ, ਬਾਜਰਾ, ਮੱਕੀ, ਜੋ ਵੀ ਪਾਉਣਾ। ਨੀਚੇ ਆ ਜਾਂਦਾ ਆਟਾ।
ਪੰਜ ਕਿਲੋ ਪੈ ਜਾਂਦਾ।
ਹੂੰ, ਇਹ ਤੁਹਾਡੀ ਸਾਢੇ ਛੇ ਕਿਲੋ ਦੀ ਹੈ ਨਾ?
ਹਾਂ
ਕੋਈ ਜਗ੍ਹਾ ਵੀ ਨਹੀਂ ਜ਼ਿਆਦਾ ਰੋਕਦੀ, ਇੱਕ ਪਾਸੇ ਪਈ ਹੈ ਲੱਗੀ, ਐਂ ਲੱਗਦਾ ਜਿਵੇਂ ਟੇਬਲ ਪਿਆ ਹੁੰਦਾ।
ਨਾ, ਹਾਂ, ਪਤਾ ਹੀ ਨਹੀਂ ਲੱਗਦਾ ਵੀ ਮਸ਼ੀਨ।
ਹਾਂ, ਮੱਥੀ ਮੇਥੀ ਨਾਲ ਵਧੀਆ ਫਲੇਵਰ ਆ ਜਾਂਦਾ।
ਠੀਕ ਹੈ, ਬਹੁਤ ਵਧੀਆ ਹੁੰਦਾ।
ਹੂੰ, ਮੈਂ ਵੀ ਹਰ ਇੱਕ ਦਾਲ ਸਬਜ਼ੀ 'ਚ ਮੇਥੀ ਪਾਉਣੀ ਪਾਉਣੀ ਆ।
ਮੈਂ ਤਾਂ ਘਰ ਦੀ ਸੁਕਾਈ ਹੁੰਦੀ ਨਾ, ਘਰ ਦੀ ਸੁਕਾ ਲਈ ਦੀ।
ਹੂੰ, ਮੈਨੂੰ ਮੰਮੀ ਦੇ ਦਿੰਦੇ ਨੇ, ਜਦੋਂ ਖਤਮ ਹੋ ਜਾਂਦੀ ਫਿਰ ਤੋਂ ਰੈਡੀਮੇਡ ਲਿਆਉਂਦੇ ਐਮ ਡੀ ਐਚ ਦੀ।
ਅੱਛਾ, ਤੇਰੀ ਮੰਮੀ ਸੁਕਾ ਕੇ ਦੇ ਦਿੰਦੀ।
ਹਾਂਜੀ, ਉਹ ਦੇ ਦਿੰਦੇ ਨੇ ਮੈਨੂੰ ਤਾਂ।
ਆਹੋ, ਵਧੀਆ।
ਛੇ ਕੁ ਮਹੀਨੇ ਚੱਲ ਜਾਂਦੀ, ਉਸ ਤੋਂ ਬਾਅਦ ਦੂਜੀ ਫਿਰ ਰੈਡੀਮੇਡ ਲਿਆਉਂਦੇ।
ਉਹ ਘਰੇ ਹੁੰਦੀ ਆ ਨਾ, ਘਰੇ ਬਣਾਉਂਦੇ ਆ।
ਹਾਂ, ਸੁੱਕੀ ਸਬਜ਼ੀ ਉਹ 'ਚ ਵੀ ਦੇਖੋ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ, ਕੋਈ ਤਰੀ ਵਾਲੀ ਸਬਜ਼ੀ ਉਹ 'ਚ ਵੀ ਵਧੀਆ।
ਆ ਕਿੰਨੀ ਸੋਹਣੀ ਆਉਂਦੀ।
ਇਹ ਆ ਭੂਆ ਜੀ ਦਾ ਪੁਰਾਣਾ ਘਰ, ਨਵਾਂ ਵੀ ਸਾਹਮਣੇ, ਆਹਮੋ ਸਾਹਮਣੇ ਨੇ ਦੋਨੇ ਘਰ। ਇਹ ਫਿਰ ਉਵੇਂ ਜਿਵੇਂ ਪਿਆ, ਕੁਛ ਤੋੜ ਭੰਨ ਨਹੀਂ ਕਰੀ ਹਜੇ ਇੱਥੇ, ਇਹਨੂੰ ਵੀ ਵਰਤੀ ਜਾਂਦੇ ਨੇ ਹਨਾ। ਸਮਾਨ ਇੱਧਰ ਵੀ ਪਿਆ, ਉਹ ਅਸੀਂ ਹੁਣ ਦੇਖਣ ਆਏ ਸੀ। ਲੱਗਦਾ ਪੁਰਾਣੇ ਦਾ ਵੀ ਮੋਹ ਆਉਂਦਾ, ਪੁਰਾਣੇ ਦਾ ਜ਼ਿਆਦਾ ਆਉਂਦਾ।
ਹਾਂ, ਪੁਰਾਣੇ ਜ਼ਿਆਦੇ ਹੁੰਦਾ, ਸਹੀ ਗੱਲ ਆ, ਪੁਰਾਣੇ ਜ਼ਿਆਦੇ ਹੁੰਦਾ।
ਹਾਂਜੀ ਹਾਂ,
ਵਾਹਿਗੁਰੂ, ਇੱਥੇ ਰਹਿੰਦੇ ਸੀ ਨਾ, ਇਹਨਾਂ ਤਾਂ ਜ਼ਿਆਦੇ ਹੁੰਦਾ।
ਹਾਂਜੀ ਹਾਂ, ਸਾਰਾ ਸਮਾਨ ਹੀ ਉਵੇਂ ਜਿਵੇਂ ਪਿਆ, ਉਵੇਂ ਜਿਵੇਂ ਬੈੱਡ ਪਏ ਨੇ ਇੱਥੇ ਹਨਾ।
ਉਵੇਂ ਪਏ ਨੇ ਬੈੱਡ।
ਇਹ ਤੁਸੀਂ ਪੇਂਟ ਕਰਵਾਤਾ ਇੱਧਰ?
ਹਾਂ, ਸਾਰੇ ਕਰਵਾਤਾ, ਸਾਰਾ ਪੇਂਟ ਕਰਵਾਇਆ ਇੱਧਰੋਂ ਵੀ ਸਾਰਾ।
ਪੇਂਟ ਕਰਵਾਤਾ ਹਨਾ। ਹੂੰ, ਆਹ ਸੋਫਾ ਵੀ ਇੱਧਰ ਆਈ ਪਿਆ ਪਹਿਲਾਂ ਨਾ ਤੁਹਾਡਾ।
ਹਾਂ, ਵੀ ਪਿਆ, ਇਹ ਨਵਾਂ ਬਣਾਤਾ।
ਇੱਥੇ ਜ਼ਿਆਦਾ ਵਧੀਆ ਲੱਗਦਾ ਮੈਨੂੰ।
ਹਾਂਜੀ, ਨਾ ਸੋਹਣਾ ਸੀ ਘਰ ਤਾਂ ਇਹ ਵੀ ਬਹੁਤ ਸੋਹਣਾ ਸੀਗਾ।
ਹੈਂ?
ਘਰ ਤਾਂ ਇਹ ਵੀ ਬਹੁਤ ਸੋਹਣਾ ਸੀ।
ਹੋਰ ਨਿਆਣੇ ਨਹੀਂ ਹਟੇ, ਹਟੇ ਨਹੀਂ ਬੱਚੇ।
ਹੋਰ ਉਹੀ ਬਸ ਆਪਾਂ ਨੂੰ ਬੱਚਿਆਂ ਨੂੰ ਹੋ ਜਾਂਦਾ ਮਾਡਰਨ ਹਾਊਸ ਹੋਵੇ।
ਬਸ ਮਾਡਰਨ ਆ ਮਾੜਾ ਸੀਗਾ।
ਹਾਂ, ਬਹੁਤ ਸੋਹਣਾ ਬਣਿਆ ਹੋਇਆ ਇਹ ਵੀ।
ਹੋਰ ਕਿੰਨਾ ਵਧੀਆ ਘਰ ਹੈ, ਵਧੀਆ ਹੀ ਲੱਗਦਾ ਬੱਚਿਆਂ ਨੂੰ
ਸਾਰਾ ਕੁਛ ਹੀ ਤੁਸੀਂ ਰੱਖੀ ਬੈਠੇ ਹੋ, ਕੁਛ ਵੀ ਨਹੀਂ ਸੇਲ ਸੂਲ ਕਰਿਆ।
ਸਾਰਾ। ਕੁਛ ਵੀ ਨਹੀਂ
ਹੌਲੀ ਹੌਲੀ ਕੱਢੋਗੇ ਤਾਂ ਸਮਾਨ ਨਿਕਲੂਗਾ।
ਤਾਂ ਨਿਕਲੂਗਾ, ਸਹੀ ਗੱਲ ਹੈ।
ਹਾਂ, ਇੱਕਦਮ ਤਾਂ ਨਿਕਲਦਾ ਵੀ ਨਹੀਂ।
ਮੈਂ ਸੋਚਦੀ ਹਾਂ ਵੀ ਟਾਈਮ ਵੇਸਟ ਕਰਦੀ ਹਾਂ, ਮੈਨੂੰ ਕੱਢਣਾ ਚਾਹੀਦਾ।
ਕੱਢਣਾ ਚਾਹੀਦਾ, ਹਾਂ।
ਨਹੀਂ, ਬੈੱਡ ਬੁੱਡ ਤਾਂ ਪਏ ਰਹਿਣ ਦੀ,
ਬੈੱਡ ਪਏ ਰਹਿਣ।
ਮੇਰਾ ਕੱਲੀ ਜਾਣੀ ਦਾ ਜੀ ਨਹੀਂ ਕਰਦਾ।
ਹਾਂ, ਜਿਵੇਂ ਥੋੜਾ ਖਿੰਡਣ ਖੰਡਾਉਣ ਜਾ ਪਿਆ, ਸਾਰਾ ਕੁਝ ਚੱਕ ਦੋ।
ਹੈ ਨਹੀਂ ਕੁਛ ਸਮਾਨ ਤਾਂ ਇਹ ਉਹੀ ਹੈ, ਇਹ ਸੈੱਟ ਕਰਨ ਵਾਲਾ ਸਾਰਾ ਹੈ।
ਹਾਂ, ਸੁੱਟਣ ਵਾਲੀਆਂ ਚੀਜ਼ਾਂ ਸੁੱਟ ਦੋ ਚੱਕ ਕੇ, ਰੱਖਣ ਵਾਲੇ ਰੱਖ ਲਓ, ਸੁੱਟਣ ਵਾਲੇ ਸੁੱਟ ਦੋ।
ਹਾਂ, ਸੁੱਟਣ ਵਾਲੀਆਂ ਨੇ ਸਾਰੀਆਂ, ਵਾਧੂ ਜਿਹਾ ਪਿਆ।
ਹੋਰ ਇਹ ਤਾਂ ਤੁਸੀਂ ਹੌਲੀ ਹੌਲੀ ਘੰਟਾ ਘੰਟਾ ਰੋਜ਼ ਲਾਇਆ ਕਰੋਗੇ ਤਾਂ ਤੁਹਾਡਾ ਸੈਟਿੰਗ ਹੋ ਬਣੂਗੀ।
ਹਾਂ, ਇਹ ਤਾਂ ਇੱਕ ਦਿਨ ਚ ਹੀ ਮੈਂ ਕਰ ਦੇਣੀ ਹੁੰਦੀ ਆ।
ਹੂੰ।
ਹਾਂ, ਅੱਗੇ ਇੱਥੇ ਬਹੁਤ ਸੀਗਾ। ਅੱਗੇ ਕੱਪੜੇ ਕੱਢਣ ਵਾਲੇ ਨੇ ਸਾਰੇ। ਕੀ ਕਰੇ ਬੰਦਾ, ਪਾਉਂਦਾ ਹੈ।
ਆਹ ਡੋਲ ਉਰੇ ਟੰਗ ਰੱਖੀ ਆ, ਇਹਨੂੰ ਕਿਉਂ ਸਜ਼ਾ ਦਿੱਤੀ ਆ?
ਹਾਂ, ਆਹੋ, ਇਹ ਤਾਂ ਟੰਗੀ ਹੋਈ ਹੈ ਵਿਚਾਰੀ, ਇਹ ਸਜਾ ਹੀ।
ਆਹ ਵਾਲਾ ਨਾ ਪਿਛਲਾ ਪੋਰਸ਼ਨ ਇਹ ਜ਼ਿਆਦਾ ਪੁਰਾਣਾ ਭੂਆ ਜੀ ਕਾ। ਜਿਹੜਾ ਫਰੰਟ ਸੀ ਉਹ ਤਾਂ ਥੋੜ੍ਹਾ ਫਿਰ ਵੀ ਇਹਨਾਂ ਨੇ ਕਈ ਵਾਰ ਰੈਨੋਵੇਟ ਥੋੜ੍ਹਾ ਥੋੜ੍ਹਾ ਕਰਕੇ ਰੈਨੋਵੇਟ ਕਰਵਾ ਲਿਆ, ਪਰ ਇਹ ਪਿਛਲਾ ਜ਼ਿਆਦਾ ਪੁਰਾਣਾ ਸੀ। ਇਹ ਉਵੇਂ ਜਿਵੇਂ ਹੀ ਪਏ, ਇਹ ਕਦੇ ਛੇੜਿਆ ਹੀ ਨਹੀਂ ਹੈਗਾ। ਇਹ ਫਰੰਟ ਵਾਲੇ ਪੋਰਸ਼ਨ 'ਚ ਹੀ ਰਹਿੰਦੀ ਸੀ, ਉਹ ਤਾਂ ਰੈਨੋਵੇਟ ਕਰਾ ਚੁੱਕੇ ਸੀ।
ਚੱਲ।
ਉਰੇ ਵੀ ਜਵਾਕ ਨਿੱਕੇ ਨਿੱਕੇ ਹੁੰਦੇ, ਜਿਵੇਂ ਆਉਂਦੀ ਹੁੰਦੀ, ਕਿੰਨੇ ਖੇਡਦੇ ਹੁੰਦੇ।
ਬਹੁਤ ਬਹੁਤ।
ਉਰੀ ਕੁੱਦੀ ਜਾਂਦੇ ਬਾਲ ਦੀ ਲੈ ਕੇ, ਰੱਬੂ ਦਾ ਡੋਲਾਂ ਨਾਲ ਹੀ ਖੇਡੀ ਜਾਂਦੀ।
ਹਾਂ, ਖੇਡੀ ਜਾਂਦੇ ਸੀ। ਹਾਂ, ਬਹੁਤ ਆਉਂਦੇ ਸੀਗੇ ਬੱਚੇ।
ਹਾਂ,
ਬੈਠ ਕੇ ਵੀ ਦੇਖ ਲੈ, ਸਾਰਾ ਇੱਦਾਂ ਹੀ ਪਿਆ, ਕੁਛ ਕੁਛ ਲੈ ਗਏ।
ਕਿਚਨ 'ਚ ਵੀ ਪਿਆ ਸਮਾਨ। ਹੂੰ।
ਇੱਦਾਂ ਹੀ ਪਿਆ ਵਾਧੂ ਘੱਟ। ਹਾਂ, ਉਹ ਵੀ ਰੱਖੀ ਹੋਈ ਆ।
ਆਹ ਗੈਸ ਹੀ ਕਿੱਧਰ ਪਿਆ ਪੁਰਾਣਾ ਤੁਹਾਡਾ?
ਹੋਰ ਹੋਰ ਗਰਮੀ ਸਾਹ ਨਹੀਂ ਆਉਂਦਾ। ਢੋਲ ਢੂਲ ਜੇ ਪਏ ਆ।
ਆਹ ਅਲਮਾਰੀ ਕਿੰਨੀ ਪੁਰਾਣੀ ਹੈ ਭੂਆ ਜੀ, ਹਨਾ?
ਹਾਂ, ਬਹੁਤ ਪੁਰਾਣੀ, ਇਹਦਾ ਪੇਂਟ ਕਰਾਈ ਆ।
ਹਾਂ, ਪੇਂਟ ਕਰਾ ਕੇ ਵਧੀਆ ਲੱਗੀ ਹੁਣ ਤਾਂ ਅਲਮਾਰੀ, ਇਹ ਬਹੁਤ ਪੁਰਾਣੀ ਆ।
ਲੱਕੜ ਦੀ ਹੈ ਤਾਂ, ਬਹੁਤ ਪੁਰਾਣੀ ਆ।
ਹਾਂ, ਹੁਣ ਸਿਉਂਕ ਸੁਉਂਕ ਨੀ ਲੱਗੀ?
ਨਾ ਭੋਰਾ ਵੀ ਜਮਾ ਵੀ ਨਹੀਂ,
ਹਾਂ, ਕੋਈ ਕੋਈ ਚੀਜ਼ ਵਧੀਆ ਹੁੰਦੀ, ਲੱਕੜ ਵਧੀਆ ਹੁੰਦੀ ਹੈ, ਸਿਉਂਕ ਹੋਣੀ ਨਹੀਂ ਉਰੇ।
ਜਮਾ ਵੀ ਨਹੀਂ। ਪੇਂਟ ਕਰਾਤਾ, ਬਕਸੇ ਦੀ ਬਣਾਈ ਹੋਈ ਆ। ਚੱਲ ਭੈਣੇ,
ਆਹ ਪੇਟੀ ਤੁਹਾਡੀ ਹੈ ਕਿ ਬੀਬੀ ਵਾਲੀ ਹੈ?
ਵਾਹਿਗੁਰੂ। ਬੀਬੀ ਵਾਲੀ ਆ ਵੀ ਦੇਣੀ ਆ ਸਮਾਂ ਦੀ ਪੇਟੀ ਵੀ ਬੰਦ ਕਰ ਦਈਏ ਲੈ।
ਅੱਛਾ। ਹੂੰ।
ਆ ਉਹਨੇ ਦੇਣਾ ਸੀ ਪੇਟੀ ਪੂਟੀ ਦਾ। ਇੱਕ ਬਲੌਜ ਪਿਆ ਸੀ ਸੱਚ, ਇੱਕ ਭਈਆ ਰਾਣੀ ਨੂੰ ਦੇ ਹੈ।
ਆਹ ਸਿਲਾਈ ਮਸ਼ੀਨ ਤੁਹਾਡੇ ਵਾਲੀ? ਸਿਲਾਈ ਮਸ਼ੀਨ ਤੁਹਾਡੇ ਵਾਲੀ ਪਈ ਹੈ?
ਹਾਂ।
ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।